ਬੈਟਰੀਆਂ ਖਲੋਤੀਆਂ ਨੇ, ਤੁਹਾਡੇ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ। ਆਹ ਆਟੋ ਆਟੋ ਦਾ ਖਲੋਤਾ ਕਿੱਥੇ ਆ? ਫੜੋ ਆਟੋ ਨੂੰ।
India news ਦਸ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਜਤਿੰਦਰ ਸਿੰਘ ਤੇ ਲੈ ਕੇ ਆਇਆ ਹਾਂ ਪ੍ਰੋਗਰਾਮ ਜਿੰਮੇਵਾਰ ਕੌਣ। ਜੀ ਹਾਂ, ਇਸ ਵਕਤ ਅਸੀਂ ਅੰਮ੍ਰਿਤਸਰ ਦੇ ਪੁਤਲੀ ਘਰ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਕਿ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਨੇ ਐਸਪੀ ਹਰਪਾਲ ਸਿੰਘ ਜੀ ਇੱਥੇ ਪਹੁੰਚ ਚੁੱਕੇ ਨੇ। ਤੇ ਕਿਉਂਕਿ ਇਹ ਜਿਹੜਾ ਚੌਂਕ ਹੈ, ਇਹ ਐਡਾ ਵਿਅਸਤ ਚੌਂਕ ਹੈ ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਕਿ ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਕੋਈ ਵੀ ਵਿਅਕਤੀ ਜਿਹੜਾ ਹੈ ਉਹ ਰੂਲ ਆਫ ਰੈਗੂਲੇਸ਼ਨ ਨੂੰ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਚੌਂਕ ਦੇ ਵਿੱਚ ਬੇਸ਼ੱਕ ਲਾਈਟਾਂ ਜ਼ਰੂਰ ਲੱਗੀਆਂ ਨੇ ਪਰ ਲੋਕ ਜਿਹੜੇ ਨੇ ਉਹ ਆਪਣੀ ਆਪਣੀ ਮਰਜ਼ੀ ਕਰਦੇ ਨੇ, ਜਿਸ ਕਾਰਨ ਇੱਥੇ ਜਿਹੜਾ ਰਸ਼ ਹੈ ਹਮੇਸ਼ਾ ਬਣਿਆ ਰਹਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਚੌਂਕ ਹੈ ਇੱਥੇ ਅੰਮ੍ਰਿਤਸਰ ਅਟਾਰੀ ਵਾਹਗਾ ਸਰਹੱਦ ਜਿਹੜੀ ਏ, ਉਸ ਨੂੰ ਜਾਣ ਵਾਲਾ ਮੇਨ ਰਸਤਾ, ਅਟਾਰੀ ਨੂੰ ਜਾਣ ਵਾਲਾ ਮੇਨ ਰਸਤਾ ਹੈ, ਜਿੱਥੇ ਕਿ ਦੂਰੋਂ ਦੂਰੋਂ ਸੈਲਾਨੀ ਜਿਹੜੇ ਆਉਂਦੇ ਨੇ, ਇਸ ਰਸਤੇ ਰਾਹੀਂ ਵਾਹਗਾ ਸਰਹੱਦ ਤੇ ਹੋਣ ਵਾਲੀ ਰੀਟਰੀਟ ਸੈਰਾਮਨੀ ਨੂੰ ਵੇਖਣ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਜੇ ਕਿ ਇੱਥੇ ਇਸ ਇਹ ਜਿਹੜਾ ਚੁਰਾਹਾ ਹੈ, ਇਹ ਦੋ ਇਲਾਕਿਆਂ ਨੂੰ ਵੀ ਜੋੜਦਾ ਹੈ, ਇਸਲਾਮਾਬਾਦ ਪੁਤਲੀ ਘਰ ਚੌਂਕ ਤੇ ਗਵਾਲ ਮੰਡੀ। ਗਵਾਲ ਮੰਡੀ ਚੌਂਕ ਦੇ ਵਿੱਚ ਜਿਹੜੇ ਦੁਕਾਨਦਾਰ ਨੇ, ਉਹ ਇਸ ਗੱਲ ਤੋਂ ਪਰੇਸ਼ਾਨ ਸੀਗੇ ਕਿ ਜਦੋਂ ਇੱਥੋਂ ਦੀ ਜਿਹੜੀ ਲੋਕਾਂ ਦੀ ਆਵਾਜਾਈ ਸੀਗੀ, ਉਸ ਨੂੰ ਬੰਦ ਕੀਤਾ ਗਿਆ ਸੀਗਾ ਤੇ ਉਸ ਦੇ ਨਾਲ ਉਹਨਾਂ ਦੀਆਂ ਦੁਕਾਨਦਾਰੀਆਂ ਸੀਗੀਆਂ, ਉਹਨਾਂ ਨੂੰ ਵੀ ਭਾਰੀ ਉਹਨਾਂ ਨੂੰ ਵੀ ਕਾਫੀ ਫਰਕ ਪਿਆ ਸੀਗਾ। ਪਰ ਅੱਜ ਜਿਹੜੇ ਐਸਪੀ ਹਰਪਾਲ ਸਿੰਘ ਨੇ, ਉਹ ਅੱਜ ਮੌਕੇ ਤੇ ਪਹੁੰਚੇ ਨੇ। ਉਹਨਾਂ ਵੱਲੋਂ ਜਿਹੜਾ ਇੱਥੇ ਲੱਗੇ ਬੈਰੀਕੇਡ ਸੀਗੇ, ਉਹਨਾਂ ਨੂੰ ਹਟਾਇਆ ਗਿਆ ਹੈ ਤੇ ਜਿਹੜੀ ਟ੍ਰੈਫਿਕ ਹੈ, ਉਹਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਵੱਡੇ ਉਪਰਾਲੇ ਕੀਤੇ ਗਏ ਨੇ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਜਿਸ ਤਰ੍ਹਾਂ ਲਾਈਟਾਂ ਹਰੇਕ ਚੌਂਕ ਦੇ ਵਿੱਚ ਲੱਗੀਆਂ ਹੋਈਆਂ, ਹਰ ਸਾਈਡ ਦੇ ਉੱਤੇ ਲੱਗੀਆਂ ਤੇ ਉਹ ਜਿਹੜੀਆਂ ਲਾਈਟਾਂ ਨੇ ਉਹ ਕੰਮ ਵੀ ਕਰ ਰਹੀਆਂ ਨੇ, ਪਰ ਉਸ ਦੇ ਬਾਵਜੂਦ ਵੀ ਜਿਹੜੇ ਲੋਕ ਨੇ ਉਹ ਇਹਨਾਂ ਦੀ ਅਣਦੇਖੀ ਕਰਕੇ ਤੇ ਇੱਥੋਂ ਦੀ ਲੰਘਦੇ ਸੀਗੇ। ਤੇ ਤੁਸੀਂ ਦੇਖ ਸਕਦੇ ਜੇ ਕਿ ਤਸਵੀਰਾਂ ਦੇ ਵਿੱਚ ਕਿ ਅੱਜ ਜਿਹੜੇ ਐਸਪੀ ਹਰਪਾਲ ਸਿੰਘ ਨੇ, ਉਹ ਇੱਥੇ ਮੌਕੇ ਤੇ ਪਹੁੰਚੇ ਨੇ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਓ ਕਿ ਇਹ ਇੰਨਾ ਕੁ ਵਿਅਸਤ ਇਲਾਕਾ ਹੈ ਕਿ ਤੁਸੀਂ ਸਾਹਮਣੇ ਦੇਖ ਸਕਦੇ ਜੇ ਕਿ ਕਿੱਥੋਂ ਤੱਕ ਜਿਹੜੀਆਂ ਲਾਈਨਾਂ ਨੇ ਉਹ ਲੱਗੀਆਂ ਹੋਈਆਂ ਨੇ। ਇਹ ਲੋਕ ਜਿਹੜੇ ਨੇ, ਇਹ ਸਥਾਨਕ ਲੋਕ ਨਹੀਂ, ਬਲਕਿ ਇਹ ਲੋਕ ਜਿਹੜੇ ਨੇ ਇਹ ਦੂਰੋਂ ਦੂਰ ਦਰਾਡਿਆਂ ਤੋਂ ਆਏ ਹੋਏ ਲੋਕ ਨੇ ਤੇ ਜਿਹੜੇ ਅਟਾਰੀ ਵਾਹਗਾ ਸਰਹੱਦ ਤੇ ਦੋਵਾਂ ਦੇਸ਼ਾਂ ਦੇ ਦਰਮਿਆਨ ਹੋਣ ਵਾਲੀ ਰੀਟਰੀਟ ਸੈਰਾਮਨੀ ਆ, ਉਹਨੂੰ ਵੇਖਣ ਲਈ ਜਾਂਦੇ ਨੇ। ਤੇ ਅਕਸਰ ਇੱਥੇ ਜਾਮ ਦੇ ਵਿੱਚ ਅਜਿਹਾ ਮਾਹੌਲ ਬਣ ਜਾਂਦਾ ਸੀਗਾ ਜਿਸ ਦੇ ਨਾਲ ਲੋਕ ਜਿਹੜੇ ਸੀਗੇ ਸਮੇਂ ਸਿਰ ਉੱਥੇ ਨਹੀਂ ਸੀ ਪਹੁੰਚ ਸਕਦੇ ਤੇ ਉਹ ਰੀਟਰੀਟ ਸੈਰਾਮਨੀ ਜਿਹੜੀ ਸੀਗੀ ਉਸ ਨੂੰ ਵੇਖੇ ਬਗੈਰ ਹੀ ਉਹਨਾਂ ਨੂੰ ਵਾਪਸ ਪਰਤਣਾ ਪੈਂਦਾ ਸੀਗਾ। ਬੜੀ ਮੁਸ਼ੱਕਤ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਨੇ ਟ੍ਰੈਫਿਕ ਦੇ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਦਿਨ ਰਾਤ ਮਿਹਨਤ ਕਰਦੇ ਸੀ, ਪਰ ਉਸ ਦੇ ਬਾਵਜੂਦ ਵੀ ਜਿਹੜਾ ਇਹਨਾਂ ਨੂੰ ਕਾਮਯਾਬੀ ਜਿਹੜੀ ਆ ਉਹ ਹਾਸਲ ਨਹੀਂ ਸੀ ਹੁੰਦੀ। ਮੇਰੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਦੋਵੇਂ ਪਾਸੇ ਵੱਡਾ ਜਾਮ ਜਿਹੜਾ ਹੈ ਉਹ ਲੱਗਾ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਬੜੀ ਮੁਸ਼ੱਕਤ ਕੀਤੀ ਜਾ ਰਹੀ ਹੈ। ਤੇ ਇਸ ਜਾਮ ਨੂੰ ਜਿਵੇਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਇਹ ਤੁਸੀਂ ਦੇਖ ਸਕਦੇ ਜੇ ਕਿ ਇੱਕ ਦੋ ਮਿੰਟ ਵਾਸਤੇ ਜਿਹੜਾ ਇਹ ਪੁਤਲੀ ਘਰ ਚੌਂਕ ਦੇ ਵਿੱਚ ਇਹ ਬੈਰੀਕੇਡ ਲਗਾਏ ਗਏ ਸੀ, ਉਹਨਾਂ ਨੂੰ ਖੋਲ੍ਹਿਆ ਗਿਆ ਤੇ ਲੰਬੀਆਂ ਕਤਾਰਾਂ ਜਿਹੜੀਆਂ ਸੀਗੀਆਂ, ਜੇਕਰ ਇਹ ਚੌਂਕ ਲਾਈਟਾਂ ਦੇ ਸਹਾਰੇ ਤੇ ਚੱਲਦਾ ਏ ਤਾਂ ਇੱਥੇ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਤੇ ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ ਆਪਾਂ ਇੱਥੇ ਐਸਪੀ ਹਰਪਾਲ ਸਿੰਘ ਜੀ ਨਾਲ ਕਿ ਉਹਨਾਂ ਵੱਲੋਂ ਮਜਬੂਰ ਹੋ ਕੇ, ਤੁਸੀਂ ਦੇਖ ਸਕਦੇ ਜੇ ਕਿ ਕਿਸ ਤਰ੍ਹਾਂ ਮਜਬੂਰ ਹੋ ਕੇ ਫਿਰ ਇਹ ਬੈਰੀਕੇਡ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ ਤੇ ਜਿਹੜੀ ਟ੍ਰੈਫਿਕ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਤਾਂ ਮੈਂ ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਉਹਨਾਂ ਇਹ ਬੇਸ਼ੱਕ ਪੁਲਿਸ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਇਹ ਜਿਹੜੀਆਂ ਇਹ ਇਸ ਚੌਂਕ ਨੂੰ ਜਿਹੜਾ ਰਸਤਾ ਹੈ ਉਸ ਨੂੰ ਖੋਲ੍ਹਿਆ ਜਾਵੇ ਤੇ ਉਸ ਨੂੰ ਖੋਲ੍ਹ ਕੇ ਤੇ ਜਿਹੜੀ ਜਨਤਾ ਹੈ ਉਸ ਨੂੰ ਚਾਰ ਚੁਫੇਰੇ ਆਉਣ ਜਾਣ ਦਾ ਰਾਹ ਮਿਲੇ। ਮੇਰੇ ਨਾਲ ਐਸਪੀ ਸਾਹਿਬ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਐਸਪੀ ਸਾਹਿਬ, ਹਾਂਜੀ ਸਰ, ਅੱਜ ਤੁਹਾਡੇ ਵੱਲੋਂ ਇੱਕ ਟਰਾਇਲ ਕੀਤਾ ਗਿਆ ਹੈ ਕਿ ਜਿਹਦੇ ਵਿੱਚ ਪੁਤਲੀ ਘਰ ਚੌਂਕ ਨੂੰ ਚਾਰੋਂ ਪਾਸੇ ਖੋਲ੍ਹ ਕੇ ਤੇ ਟ੍ਰੈਫਿਕ ਨੂੰ ਲੰਘਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਜਿਹੜੀ ਲੰਬੀਆਂ ਕਤਾਰਾਂ ਸੀਗੀਆਂ ਚੌਂਕ ਦੇ ਵਿੱਚ ਫਿਰ ਲੱਗ ਗਈਆਂ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਭਾਜੀ, ਇਹਦੇ ਟਰਾਈ ਕਰ ਰਹੇ ਹਾਂ। ਦੇਖੋ, ਲਾਈਟਾਂ ਠੀਕ ਕਰਵਾਈਆਂ ਸੀ, ਲਾਈਟਾਂ ਦੇ ਟਾਈਮ ਵੀ ਵਧਾਏ ਸੀ, ਤਾਂ ਵੀ ਇਹਨੂੰ ਕੋਸ਼ਿਸ਼ ਕੀਤੀ ਗਈ ਆ। ਲੇਕਿਨ ਕਿਉਂਕਿ ਇੱਥੇ ਮੇਨ ਰੋਡ ਦੇ ਉੱਤੇ ਬਹੁਤ ਟ੍ਰੈਫਿਕ ਆ, ਲਿੰਕ ਰੋਡ ਤੇ ਤਾਂ ਸਿਰਫ ਕੁਝ ਮੋਟਰਸਾਈਕਲ ਲੋਕਲ, ਕੋਈ ਸਕੂਟਰ ਆਉਣੇ ਆ, ਕੋਈ ਮੋਟਰਸਾਈਕਲ ਆਉਣੇ, ਜਿਨ੍ਹਾਂ ਦਾ ਅਸੀਂ ਰਸਤਾ ਦਿੱਤਾ। ਲੇਕਿਨ ਪ੍ਰੋਬਲਮ ਇਹ ਆ ਕਿ ਜਿਹੜੀ ਮੇਨ ਵੇਖੋ ਨਾ ਤੁਸੀਂ ਤੁਸੀਂ ਤੁਹਾਡੇ ਸਾਹਮਣੇ ਅਸੀਂ ਲਾਈਟਿੰਗ ਦੇ ਉੱਤੇ ਚਲਾਉਣ ਦੀ ਕੋਸ਼ਿਸ਼ ਕੀਤੀ, ਜਿਹੜੀਆਂ ਸਾਈਡ ਦੀਆਂ ਲਾਈਟਾਂ ਨੇ ਉਹ ਸਿਰਫ ਤੀਹ ਤੀਹ ਸੈਕਿੰਡ ਆ ਔਰ ਦੂਸਰੇ ਪਾਸੇ ਨੂੰ ਡੇਢ ਡੇਢ ਮਿੰਟ ਆ। ਆ ਇਹਨੂੰ ਦੇਖੀ ਸਰਦਾਰ ਜੀ, ਆ ਦੇਖੋ, ਆ ਆ ਪ੍ਰੋਬਲਮ ਆ, ਆ ਵੇਖੋ ਪੜ੍ਹਿਆ ਲਿਖਿਆ ਸਰਦਾਰ।
ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਜਿਸ ਤਰ੍ਹਾਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਇਹ ਮਿਹਨਤ ਕਰ ਰਹੀ ਹੈ, ਪੁਲਿਸ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ, ਪਰ ਉਸ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਉਹ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਤੇ ਜਿਸ ਦੀ ਵਜ੍ਹਾ ਦੇ ਨਾਲ ਜਿਹੜੇ ਲੰਬੇ ਲੰਬੇ ਜਾਮ ਲੱਗ ਜਾਮ ਲੱਗਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਦੂਰ ਦਰਾਡੇ ਤੱਕ ਜਿਹੜੀਆਂ ਇਹ ਕਤਾਰਾਂ ਨੇ ਉਹ ਲੱਗ ਚੁੱਕੀਆਂ ਨੇ ਤੇ ਇਸ ਮੁਸ਼ਕਲ ਦਾ ਹੱਲ ਕਰਨ ਵਾਸਤੇ ਅੱਜ ਅੱਜ ਜਿਹੜੇ ਨੇ ਐਸਪੀ ਹਰਪਾਲ ਸਿੰਘ ਜੀ ਇੱਥੇ ਮੌਕੇ ਦੇ ਉੱਤੇ ਪਹੁੰਚੇ ਨੇ ਤੇ ਜਾਣਦੇ ਇਹਨਾਂ ਨਾਲ। ਹਾਂਜੀ ਸਰ, ਕੀ ਕਹਿ ਰਹੇ ਸੀ ਤੁਸੀਂ?
ਭਾਜੀ, ਇਸ ਤਰ੍ਹਾਂ ਵਾ ਕਿ ਵੇਖੋ, ਇਹਦੇ ਉੱਤੇ ਜਿਹੜਾ ਵਾ ਬਹੁਤ ਵਾਰ ਟਰਾਈ ਕੀਤੀ ਗਈ ਲਾਈਟਾਂ ਨਾਲ ਚਲਾਉਣ ਦੀ। ਦੇਖੋ, ਇੱਥੇ ਹੈਵੀ ਟ੍ਰੈਫਿਕ ਆ, ਬਹੁਤ ਟ੍ਰੈਫਿਕ ਆ, ਦੇਖੋ ਬਹੁਤ ਜ਼ਿਆਦਾ ਟ੍ਰੈਫਿਕ ਇਹਦੇ ਉੱਤੇ ਆ। ਜਿਹੜਾ ਸਾਈਡਾਂ ਤੋਂ ਸਿਰਫ ਮੋਟਰਸਾਈਕਲ ਆਉਂਦੇ ਆ, ਹੋਰ ਕੋਈ ਟ੍ਰੈਫਿਕ ਨਹੀਂ ਗੀ। ਔਰ ਮੋਟਰਸਾਈਕਲ ਨੂੰ ਅਸੀਂ ਪਾਸੇ ਹੀ ਦੇ ਦਿੱਤਾ, ਉਹ ਨਾਲ ਰਨ। ਜੇ ਇਦਾਂ ਟ੍ਰੈਫਿਕ ਚੱਲਦੀ ਰਹੇ ਤਾਂ ਬਿਲਕੁਲ ਕੋਈ ਜਾਮ ਨਹੀਂ ਲੱਗਦਾ।
ਇਸ ਤਰ੍ਹਾਂ ਵਾ। ਬਾਕੀ ਜੇ ਅਸੀਂ ਟਰਾਈ ਕਰਦੇ ਹਾਂ, ਇੱਕ ਵਾਰ ਲਾਈਟਾਂ ਵਾਲੇ ਫਿਰ ਦੁਬਾਰਾ ਟਰਾਈ ਕਰਕੇ ਵੇਖਾਂਗੇ, ਕਿਉਂਕਿ ਅੱਜ ਤਾਂ ਟ੍ਰੈਫਿਕ ਘੱਟ ਆ, ਅੱਜ ਤਾਂ ਬਹੁਤ ਟ੍ਰੈਫਿਕ ਘੱਟ ਆ। ਇਸ ਤੋਂ ਬਾਅਦ ਜੋ ਜ਼ਿਆਦਾ ਟ੍ਰੈਫਿਕ ਉਦੋਂ ਕੀ ਹੋਏਗਾ?
ਸਰ, ਇਹਦੇ ਨਾਲ ਜਿਹੜੇ ਆਸੇ-ਪਾਸੇ ਦੇ ਦੁਕਾਨਦਾਰ ਨੇ, ਕਿਉਂਕਿ ਇਹ ਜਿਹੜਾ ਇਲਾਕਾ ਹੈ ਇਹ ਇਹ ਬਹੁਤ ਇਸਲਾਮਾਬਾਦ ਤੇ ਹੋਰ ਅਗਲੇ ਬੰਨੇ ਜਿਹੜੇ ਇਲਾਕੇ ਨੇ ਉਹਨਾਂ ਨੂੰ ਜੋੜਦਾ। ਦੂਜੇ ਬੰਨੇ ਜੇਕਰ ਆਪਾਂ ਇੱਧਰ ਗੱਲ ਕਰੀਏ, ਉਹ ਗਵਾਲ ਮੰਡੀ ਤੋਂ ਲੈ ਕੇ ਤੇ ਅਗਲੇ ਜਿਹੜੇ ਪਿੰਡ ਨੇ ਘਰੋਂ ਕਰਨੀ ਦੇ ਅੱਗੇ ਵੀਹ ਤੋਂ ਪੱਚੀ ਪਿੰਡ ਅੱਗੇ ਪੈਂਦੇ ਨੇ, ਉਹਨਾਂ ਨੂੰ ਜੋੜਦਾ ਤੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਉਹ ਯਾਰ ਉਹਨੂੰ ਕੀ ਬਿਮਾਰੀ ਆ, ਉਹ ਕਿਉਂ ਡੱਕੇ ਪਰੇ? ਨਹੀਂ ਭਾਜੀ, ਕੋਈ ਐਵੇਂ ਇਹ ਬਹਾਨੇਬਾਜ਼ੀ ਆ। ਮੈਂ ਤੁਹਾਨੂੰ ਦਿਖਾਈ ਦੇਣਗੇ ਔਰ ਉਹ ਸਮਝਣਗੇ ਕਿ ਟ੍ਰੈਫਿਕ ਰੂਲ ਤੋੜਨਾ ਸਾਡਾ ਹੱਕ ਹੈ।
ਜੀ, ਤੁਸੀਂ ਗੱਲ ਕੀਤੀ ਹੈ ਕਿ ਸਾਈਡਾਂ ਦੇ ਉੱਤੇ ਸਲਿੱਪ ਰੋਡ ਬਣੀ ਹੈ, ਪਰ ਜਿਹੜੀ ਸਲਿੱਪ ਰੋਡ ਏ ਉਹਨੂੰ ਜਿਹੜੇ ਦੁਕਾਨਦਾਰ ਨੇ ਉਹ ਆਪਣੀ ਪਾਰਕਿੰਗ ਦੇ ਤੌਰ ਤੇ ਵਰਤ ਰਹੇ ਆ ਜੀ। ਇਹਦੇ ਇਹਦੇ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾਣਗੇ?
ਹਾਂਜੀ, ਕੋਈ ਨਹੀਂ, ਇਹਦੇ ਵਿੱਚ ਅਸੀਂ ਡੇਲੀ ਜਿਹੜੇ ਆ ਇੱਕ ਏਸੀਪੀ ਤੇ ਟੀਮ ਸਾਡੀ ਜਿਹੜੀ ਹੈ ਡੇਲੀ ਇਨਕਰੋਚਮੈਂਟ ਤੇ ਇਹਨਾਂ ਵਾਸਤੇ ਅਸੀਂ ਚਲਾਨ ਕਰਦੇ ਹਾਂ। ਅਸੀਂ ਸਿਰਫ ਰੋਂਗ ਪਾਰਕਿੰਗ ਦੇ ਚਲਾਨ ਕਰ ਰਹੇ ਹਾਂ।
ਇਹ ਸਨ ਐਸਪੀ ਹਰਪਾਲ ਸਿੰਘ ਜੀ, ਜਿਨ੍ਹਾਂ ਨੇ ਆਣ ਕੇ ਇੱਥੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਬਾਵਜੂਦ ਵੀ ਇੱਥੇ ਜੇਕਰ ਇਸ ਚੁਰਾਹੇ ਨੂੰ, ਪੁਤਲੀਘਰ ਚੌਂਕ ਦੇ ਵਿੱਚ ਬਣੇ ਚੁਰਾਹੇ ਨੂੰ ਚਾਰੋਂ ਪਾਸੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਂਦੇ ਹਨ ਤਾਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਮੇਨ ਜੀਟੀ ਰੋਡ, ਜਿਹੜੀ ਕਿ ਅਟਾਰੀ ਵਾਹਗਾ ਸਰਹੱਦ ਹੈ, ਉਹਦੇ ਉੱਤੇ ਲੰਬੇ ਜਾਮ ਲੱਗਣੇ ਸ਼ੁਰੂ ਹੋ ਜਾਂਦੇ ਹਨ। ਤੇ ਪੁਲਿਸ ਵੱਲੋਂ ਜਾਂ ਐਸਪੀ ਹਰਪਾਲ ਸਿੰਘ ਵੱਲੋਂ ਆਮ ਜਨਤਾ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਪੁਲਿਸ ਆਪਣਾ ਫਰਜ਼ ਪੂਰੀ ਤਰ੍ਹਾਂ ਨਿਭਾ ਰਹੀ ਹੈ ਤਾਂ ਜਿਹੜੀ ਆਮ ਜਨਤਾ ਹੈ ਉਹ ਵੀ ਜਿਹੜੇ ਇਹ ਟ੍ਰੈਫਿਕ ਦੇ ਨਿਯਮ ਨੇ ਉਹਨਾਂ ਨੂੰ ਲਾਗੂ ਕਰੇ ਤੇ ਉਹਨਾਂ ਵੱਲ ਧਿਆਨ ਦੇਵੇ ਤੇ ਟ੍ਰੈਫਿਕ ਨਿਯਮ ਜਿਹੜੇ ਨੇ ਉਹਨਾਂ ਨੂੰ ਲਾਗੂ ਕਰਦੇ ਹੋਏ ਸੜਕਾਂ ਦੇ ਉੱਤੇ ਚੱਲਣ। ਅੰਮ੍ਰਿਤਸਰ ਤੋਂ ਮੁਕੇਸ਼ ਦੇ ਨਾਲ ਜਤਿੰਦਰ ਸਿੰਘ ਦੀ ਰਿਪੋਰਟ।